ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਮੈਂ ਅੱਜ ਨਾ ਸਾਡੇ ਕੱਲ ਦੁਪਹਿਰ ਦਾ ਮੀਂਹ ਪੈਣ ਲੱਗਿਆ ਹੈਗਾ, ਮੈਨੂੰ ਲੱਗਦਾ ਹੈ ਸਾਢੇ ਕੁ ਬਾਰਾਂ ਪੌਣੇ ਇੱਕ ਲੱਗ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਸਾਰੀ ਰਾਤ ਹੋ ਗਈ, ਅੱਧਾ ਦਿਨ ਕੱਲ੍ਹ ਦਾ ਹੋ ਗਿਆ, ਹੁਣ ਸਵੇਰ ਹੋ ਗਈ, ਸਾਢੇ ਅੱਠ ਦਾ ਟਾਈਮ ਹੈ ਜਿਹੜਾ ਹੁਣ ਹੈਗਾ ਨਾ। ਮੀਂਹ ਨਹੀਂ ਇੱਕ ਮਿੰਟ ਵੀ ਹਟਿਆ ਹੈਗਾ, ਇੰਨਾ ਮੀਂਹ ਡਿੱਗਦਾ, ਇੰਨਾ ਮੀਂਹ ਡਿੱਗਦਾ ਹੈਗਾ, ਬਹੁਤ ਜ਼ਿਆਦਾ ਬੁਰੀ ਹਾਲਤ ਹੋਈ ਪਈ ਹੈ। ਮੈਨੂੰ ਲੱਗਦਾ ਇਹ ਤਕਰੀਬਨ ਸਾਰੇ ਆਸੇ-ਪਾਸੇ ਹੀ ਹੈਗਾ। ਪਹਿਲਾਂ ਬਾਹਰ ਦੇਖੋ ਨਾ ਵੀ ਪਾਣੀ ਆ ਰਿਹਾ ਸੀਗਾ ਤੇ ਆਪਣੇ ਥੋੜ੍ਹਾ ਜਿਹਾ ਬਚਾਅ ਸੀਗਾ ਕਿਉਂਕਿ ਇੱਧਰ ਮੀਂਹ ਨਹੀਂ ਆਇਆ ਸੀ। ਬਸ ਹੁਣ ਮੀਂਹ ਦੇ ਨਾਲ ਬਹੁਤ ਡਰ ਵਾਲਾ ਉਹੀ ਗੱਲ ਇਹੋ ਬਣਿਆ ਹੋਇਆ ਹੈਗਾ ਨਾ ਵੀ ਸਭ ਦੇ ਅੰਦਰ ਹੀ ਇਹ ਹੋ ਰਿਹਾ ਹੈਗਾ ਵੀ ਜਦੋਂ ਪਹਿਲਾਂ ਪਾਣੀ ਆਇਆ ਸੀ ਉਦੋਂ ਵੀ ਇਸ ਤਰ੍ਹਾਂ ਹੀ ਕਹਿੰਦੇ ਲਗਾਤਾਰ ਮੀਂਹ ਕਈ ਦਿਨ ਪਈ ਗਿਆ ਸੀਗਾ, ਕਿਉਂਕਿ ਪਹਿਲਾਂ ਹੀ ਪਾਣੀ ਤਾਂ ਬਾਹਰ ਬਹੁਤ ਹੈਗਾ, ਵੀ ਹੁਣ ਇਸ ਤਰ੍ਹਾਂ ਡਰ ਲੱਗਦਾ ਕਿਤੇ ਹੋਰ ਨਾ ਆਪਣੇ ਵੀ ਪਾਣੀ ਦਾ ਵਹਾਅ ਜ਼ਿਆਦਾ ਵੱਧ ਜੇ ਨਾ। ਜਿਹੜਾ ਇਹ ਮੀਂਹ ਦਾ ਪਾਣੀ ਹੈ ਇਹ ਵੀ ਨਹੀਂ ਗਲੀਆਂ ਝੱਲਦੀਆਂ ਹੈਗੀਆਂ, ਗਲੀਆਂ ਨਾਲੀਆਂ ਇਸ ਤਰ੍ਹਾਂ ਭਰੀਆਂ ਪਈਆਂ ਨੇ ਕਿ ਕਿਸੇ ਲੋਟ ਲੰਘਿਆ ਨਹੀਂ ਜਾਂਦਾ ਹੈਗਾ। ਕੱਲ੍ਹ ਦੀ ਸਾਡੀ ਗਲੀ ਹੈ ਨਾ ਇਹ ਜਿਹੜੀ ਫੁੱਲ ਹੈਗੀ, ਜਦੋਂ ਬਾਹਰਲੇ ਘਰੇ ਜਾਂਦੇ ਪਾਣੀ ਵਿੱਚ ਦੀ ਜਾਣਾ ਪੈਂਦਾ ਹੈਗਾ ਨਾ, ਹੁਣ ਲੰਘ ਕੇ ਬਹੁਤ ਜਾਣਾ ਔਖਾ। ਗੋਹੇ ਕੂੜੇ ਦਾ ਉਦੋਂ, ਮੱਝਾਂ ਦਾ ਉਦੋਂ ਬੁਰੀ ਹਾਲਤ ਹੋਈ ਪਈ ਹੈਗੀ, ਸਾਰੇ ਅੰਦਰ ਬਾਹਰ ਪਾਣੀ ਫਿਰ ਗਿਆ, ਕਿਉਂਕਿ ਜਿੱਧਰ ਨੂੰ ਜਾਂਦੇ ਪਤਾ ਨਹੀਂ ਕਾਹਤੋਂ ਸਾਰੇ ਕਮਰਿਆਂ 'ਚ ਕੀ, ਬਰਾਂਡਿਆਂ 'ਚ ਕੀ ਨਾ, ਮੱਝਾਂ ਵਾਲੀਆਂ ਖੁਰਲੀਆਂ ਸਭ ਕੁਛ ਭਰਿਆ ਪਿਆ ਹੈਗਾ। ਹੁਣ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈਗਾ। ਮੈਂ ਤਾਰਾਂ ਤਾਰਾਂ ਤਾਂ ਕੱਢ ਲਈਆਂ ਤੇ ਹਜੇ ਗੋਹਾ ਮੇਰਾ ਪਿਆ ਹੈਗਾ, ਰਾਤ ਮੈਂ ਗੋਬਰ ਗੈਸ 'ਚ ਸਿੱਟ ਕੇ ਆ ਗਈ ਸਾਰਾ। ਹੁਣ ਫਿਰ ਦੇਖਦੇ ਜੇ ਮਾੜਾ ਜਿਹਾ ਘਟੇ ਉਧਰ ਅੰਦਰ ਹੀ ਸਿੱਟ ਲੂੰ, ਬਾਹਰੇ ਤਾਂ ਨਿਕਲਿਆ ਨਹੀਂ ਜਾਂਦਾ ਹੈਗਾ ਨਾ। ਤੇ ਹੁਣ ਕੀ ਕਰੀਏ, ਚਾਰ ਦੇ ਉੱਪਰ ਦੀ ਚੜ੍ਹਨਾ ਉੱਧਰ ਵੀ ਔਖਾ ਹੈਗਾ ਕਿਉਂਕਿ ਮਿੱਟੀ ਉਹ 'ਤੇ ਤਿਲਕਣੀ ਵੀ ਹੈਗੀ, ਪਰ ਹੌਲੀ ਹੌਲੀ ਦੇਖ ਕੇ ਆਈ। ਹੁਣ ਫਿਰ ਸਿੱਟਣਾ ਤਾਂ ਪਊਗਾ ਹੀ, ਕੰਮ ਤਾਂ ਕਰਨੀ ਪੈਣਗੇ ਨਾ। ਤੇ ਕੱਖਾਂ ਦਾ ਉਦੋਂ ਔਖਾ ਹੋਇਆ ਪਿਆ ਚਾਰ ਪਾਉਣਾ। ਪਹਿਲਾਂ ਤਾਂ ਮੈਂ ਤਿੰਨ ਵੀ ਪਾ ਲੈਂਦੀ ਹਾਂ ਸੁੱਕ ਪੱਕੇ 'ਚ ਤਾਂ ਨਾ, ਹੁਣ ਅੱਜ ਮੀਂਹ ਪਈ ਜਾਂਦਾ, ਹੁਣ ਅਚਾਰ ਪੱਟਣਾ ਵੀ ਪਾਉਣਾ ਵੀ ਔਖਾ ਹੈਗਾ ਇਹ ਜਿਹੇ ਮੀਂਹ 'ਚ। ਤੇ ਜੇ ਨਹੀਂ ਪਾਉਂਦੀਆਂ ਤਾਂ ਅਚਾਰ ਨੂੰ ਵਾਢਾ ਲੱਗਿਆ ਹੋਇਆ ਤਾਂ ਉਹ ਖਰਾਬ ਹੋਣ ਲੱਗ ਜਾਂਦਾ ਨਾ, ਨਹੀਂ ਫਿਰ ਤੂੜੀ ਪਾ ਕੇ ਸੰਨੀ ਕਰਨੀ ਪਊ, ਸੰਨੀ ਵੀ ਇੰਨੀ ਕਰਨੀ ਔਖੀ ਹੈਗੀ, ਦਾਣਾ ਤਾਂ ਪਾਉਣਾ ਪਊਗਾ ਨਾ। ਦੇਖਦੇ ਆਂਗੇ ਹੁਣ ਜੇ ਹਟੇ ਘੰਟਾ ਕੁ ਹਟ ਜੇ, ਘੰਟੇ ਨਾਲ ਸਾਰੇ ਕੰਮ ਹੈ ਜਿਹੜੇ ਸੈੱਟ ਹੋ ਜਾਣਾ ਨਾ, ਨਾਲੇ ਤਾਂ ਗੋਹਾ ਡਿੱਗ ਜੇ, ਨਾਲੇ ਪਾਣੀ ਧਾਣੀ ਪਿਲਾ ਦਈਏ ਮੱਝਾਂ ਨੂੰ। ਰਾਤ ਨੀ ਵਿਚਾਰੀਆਂ ਨੇ ਪੀਤਾ, ਰਾਤ ਮੈਂ ਛੱਡੀਆਂ ਸਾਰੀਆਂ, ਕਿਸੇ ਨੇ ਨੀ ਪੀਤਾ ਹੈਗਾ, ਕਿਉਂ ਮੀਂਹ ਪਈ ਜਾਂਦਾ ਸੀ। ਮੀਂਹ 'ਚ ਬਸ ਉਹਦੀ ਜਦੋਂ ਕਣੀਆਂ ਡਿੱਗਣ ਉਹਦੀ ਭੱਜ ਕੇ ਅੰਦਰ ਵੜ ਜਾਣਾ। ਬੱਚੀ ਮੈਂ ਛੱਡੀ, ਬੱਚੀ ਰਾਤ ਵਿਚਾਲੀ ਮਗਰ ਮੁੜ ਗਈ, ਉਹ ਤਾਂ ਗਈ ਹੋਈ ਨਹੀਂ ਹੈਗੀ ਖੇਤ ਤੇ। ਕੇਰਾਂ ਵਿਚਾਰੀ ਭੱਜ ਕੇ ਗਈ, ਫਿਰ ਰਾਹ 'ਚ ਹੀ ਮੁੜ ਗਈ। ਹੁਣ ਪਾਣੀ ਤਾਂ ਊਈਂ ਵਾਧੂ ਹੋਇਆ ਪਿਆ ਹੈਗਾ। ਕਹਿੰਦੇ ਟੈਂਕੀ ਭਰ ਲਓ, ਲਾਈਟ ਨਾ ਵਗ ਜੇ। ਚਲੋ ਆਪਾਂ ਟੈਂਕੀ ਵੀ ਭਰ ਲੈਂਦੇ ਹਾਂ ਨਾ, ਕਿਉਂਕਿ ਕੱਪੜਾ ਲੀੜਾ ਵੀ ਧੋਣਾ ਹੈਗਾ। ਸਾਰੇ ਕੰਮ ਠੱਪ ਹੋਏ ਪਏ ਨੇਗੇ। ਹੁਣ ਕਹਿੰਦੇ ਹਾਰ ਕੇ ਵੀ ਰੋਟੀ ਲਾ ਕੇ ਖਾ ਲੈਂਦੇ ਹਾਂ, ਰੋਟੀ ਤਾਂ ਖਾਈਏ, ਵੀ ਦੂਸਰੇ ਕੰਮ ਆਪਾਂ ਬਾਅਦ ਚ ਕਰ ਲਾਂਗੇ ਭਾਈ ਜਦੋਂ ਮੀਂਹ ਹਟ ਗਿਆ ਨਾ। ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ। ਅੱਗੇ ਬੀਬੀ ਨੇ ਕਦੇ ਦੁਕਾਨ ਨਹੀਂ ਖੋਲੀ ਸੀ, ਗਲੀ ਤਾਂ ਭਰੀ ਜਾਵੇ, ਬੀਬੀ ਨੇ ਸਵੇਰੇ ਦੁਕਾਨ ਖੋਲਤੀ ਵੀ ਅੱਜ ਦੁਕਾਨ ਤੇ ਦੱਸ ਕੌਣ ਆਊਗਾ।
ਅੱਜ ਦੁਕਾਨ ਖੋਲਤੀ।
ਮੀਂਹ ਤਾਂ ਪਈ ਜਾਂਦਾ, ਉਹੀ ਗੱਲ ਆ, ਜੀਰੀਆਂ ਡੁੱਬੀ ਜਾਂਦੀਆਂ ਨੇ ਕਿ ਪਾਣੀ ਨਹੀਂ ਨਿਕਲਦਾ, ਉਹਨੂੰ ਜੇ ਅਗਲਾ ਸਿੱਟ ਕੇ ਕੀ ਕਰੂਗਾ, ਨਾ ਰੇਹ ਹੋਵੇ ਨਾ ਸਪਰੇਅ ਹੋਵੇ, ਉਹਦੇ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ ਨਾ। ਤਾਂ ਹੀ ਅੱਜ ਫਿਰ ਮੈਂ ਸੋਮੇ ਨੂੰ ਕੱਲ੍ਹ ਜਵਾਬ ਦਿੱਤਾ, ਮੈਂ ਹਾਂ ਹੀ ਨਾ ਭਾਈ, ਵੀ ਹੁਣ ਨਾ ਆਪਦਾ ਘਰ ਸੰਭਾਲ, ਕਿਉਂਕਿ ਮੀਂਹ 'ਚ ਇਹੋ ਜਿਹੀ ਹਾਲਤ ਸਭ ਦੀ ਹੁੰਦੀ ਹੈਗੀ। ਹਾਰ ਕੇ ਹੁਣ ਸਾਰੇ ਪਸ਼ੂ ਬੱਚੇ ਕੱਚੇ ਪੱਕੇ 'ਚ ਹੀ ਰੱਖੂੰਗੀ ਉੱਥੇ ਸੰਭਰ ਕੇ, ਹਾਰ ਕੇ ਹੀ ਗੋਹਾ ਗੋਹਾ ਸਿੱਟ ਕੇ ਨਾ ਸਾਫ਼ ਕਰਿਓ ਉਹਨਾਂ ਥੱਲੇ। ਬਹੁਤ ਔਖਾ ਹੋ ਗਿਆ ਸੱਚੀ, ਰੱਬ ਨੇ ਤਾਂ ਤਪਾ ਤੇ ਸਾਰੇ, ਹੁਣ ਕੀ ਕਰੀਏ।
ਸਾਰੀ ਰਾਤ।
ਉਹ ਉੱਥੇ ਜਿੱਥੇ ਬੈਠੇ ਨੇ ਸੰਗਰੂਰ, ਉੱਥੇ ਹਸਪਤਾਲ ਸਾਰਾ ਪਾਣੀ ਨਾਲ ਭਰਿਆ ਪਿਆ ਹੈਗਾ, ਗੋਡੇ ਗੋਡੇ ਪਾਣੀ ਉੱਥੇ ਫਿਰਦਾ ਹੈਗਾ। ਇੰਨਾ ਸ਼ੁਕਰ ਉਹਨਾਂ ਨੂੰ ਉੱਪਰਲੀ ਵਾਰਡ 'ਚ ਜਿਹੜਾ ਕਮਰਾ ਮਿਲਿਆ ਹੋਇਆ ਹੈਗਾ। ਹੁਣ ਰੋਟੀ ਟੁੱਕ ਦਾ ਔਖਾ ਹੈਗਾ। ਉੱਥੇ ਮੇਰੀ ਭੈਣ ਕੇ ਸੰਗਰੂਰ ਹੀ ਰਹਿੰਦੇ ਨੇ, ਉਹ ਰੋਟੀ ਫੜਾ ਕੇ ਆਉਂਦੇ ਨੇ।
ਹੋਰ ਫੜਾਉਣ ਦਾ ਔਖਾ।
ਉਹ ਕਹਿੰਦੇ ਰਾਤ ਵੀ ਅਸੀਂ ਐਡੇ ਐਡੇ ਪਾਣੀ ਵਿੱਚ ਦੀ ਗਏ, ਕਹਿੰਦੇ ਮੂਹਰੋਂ ਆ ਕੇ ਉਹ ਲੈ ਕੇ, ਨਾਲ ਤਾਂ ਆਪ ਭਿੱਜ ਗਿਆ, ਕਿਉਂਕਿ ਕੱਪੜੇ ਬਦਲਣ ਨੂੰ ਵੀ ਇੰਨੇ ਹੈ ਨਹੀਂ ਇਹਨਾਂ ਤੇ। ਦੋ ਹੀ ਸੂਟ ਲੈ ਕੇ ਗਏ ਸੀਗੇ, ਹੁਣ ਇੰਨੇ ਕਿੰਨੇ ਕੁ ਕੱਪੜੇ ਆਪਾਂ ਲੈ ਕੇ ਆਏ ਸੀ ਵੀ ਦੋ ਦਿਨ ਲੱਗਣਗੇ, ਤੀਜੇ ਦਿਨ ਆ ਜਾਂਗੇ। ਤੇ ਹੁਣ ਉੱਥੇ ਔਖਾ ਹੈਗਾ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਨਾ ਲੈ ਕੇ ਜਾਇਓ ਰੋਟੀ, ਮੈਂ ਕਿਹਾ ਚਲੋ ਉੱਥੇ ਹੀ ਦੇਖ ਲੈਣਗੇ ਕੋਈ। ਉਹ ਕਹਿੰਦੇ ਉੱਥੇ ਵੀ ਕਿੱਥੇ ਖਾਣਗੇ, ਕਿ ਬਸ ਹੇਠਾਂ ਦਾ ਸਾਰੇ ਪਾਣੀ ਫਿਰਦਾ ਹੈਗਾ। ਮੈਨੂੰ ਐ ਲੱਗਦਾ ਵੀ ਅੱਜ ਡਾਕਟਰ ਫੇਰ ਨਹੀਂ ਆਉਂਦਾ ਹੈਗਾ ਨਾ, ਛੁੱਟੀ ਫੇਰ ਨਹੀਂ ਹੋਣੀ ਹੈਗੀ, ਕਿਉਂਕਿ ਏਡੇ ਏਡੇ ਪਾਣੀ 'ਚ ਡਾਕਟਰ ਨੇ ਆਉਣਾ ਨਹੀਂ ਹੈਗਾ, ਹਸਪਤਾਲ ਨਹੀਂ ਖੋਲ੍ਹਣਾ। ਜੇ ਤਾਂ ਉਹੀ ਛੁੱਟੀ ਕਰਨ ਦੀ ਮਾਰੀ ਆ ਗਏ ਵੀ ਮਰੀਜ਼ਾਂ ਨੂੰ ਛੁੱਟੀ ਕਰਨੀ ਹੈ ਤਾਂ ਤਾਂ ਬੇਸ਼ੱਕ ਆ ਜਾਣਾ। ਉਹ ਉੱਥੇ ਬੈਠੇ ਨੇ ਘਰੇ, ਅਸੀਂ ਬਦੀਨ ਹੋਈ ਜਾਂਦੇ, ਬਾਹਲੀ ਔਖਾ ਹੋਇਆ ਪਿਆ ਗਾ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਕਹਿੰਦੀ ਤੁਸੀਂ ਕੰਮ ਕੰਮ ਕਰੀ ਜਾਂਦੇ ਹੋਗੇ ਵੀ ਸਾਰੀ ਭੈਣਾਂ ਇਸ ਤਰ੍ਹਾਂ, ਸਾਰੀਆਂ ਭੈਣਾਂ ਤਾਂ ਕਰਦੇ, ਜਦੋਂ ਆਪਾਂ ਇਕੱਲੇ ਇਕੱਲੇ ਹੋ ਜਾਂਦੇ ਨਾ, ਪਰਿਵਾਰ ਅੱਡ ਅੱਡ ਹੋ ਜਾਂਦਾ, ਉਦੋਂ ਔਖਾ ਹੋ ਜਾਂਦਾ ਹੈਗਾ। ਜਿਵੇਂ ਹੁਣ ਉੱਥੇ ਉਹ ਬੈਠੇ ਔਖੇ ਹੋਈ ਜਾਂਦੇ ਨੇ ਇਕੱਲੇ ਹਨਾ, ਪਾਪਾ ਜੀ ਨਾਲ ਵੀ ਹੁੰਦੇ ਨੇਗੇ, ਖਾਣ ਪੀਣ ਬੰਨੀ ਵੀ ਸਾਰੀ ਚੀਜ਼ ਦੀ ਔਖਾ ਹੋਇਆ ਪਿਆ ਗਾ ਮੀਂਹ ਨੂੰ ਦੇਖ ਦੇਖ ਕੇ। ਤੇ ਘਰੇ ਮੱਝਾਂ ਦਾ ਔਖਾ ਹੋਇਆ ਪਿਆ, ਕਦੇ ਤਾਂ ਅਸੀਂ ਦੁੱਧ ਕਿਸੇ ਨੂੰ ਫੜਾਉਂਦੇ ਹਾਂ, ਕਦੇ ਕਿਸੇ ਨੂੰ ਫੜਾਉਂਦੇ ਹਾਂ। ਰਾਤ ਕਦੇ ਉਹ ਵਿਚਾਰਾ ਹੋਰ ਪਿੰਡ ਚੋਂ ਸੱਦਿਆ, ਤੜਕੇ ਹੋਰ ਨੂੰ ਫੜਾਇਆ, ਨਾਲੇ ਹੁਣ ਉਹ ਬਾਅਦ ਚ ਉਹ ਵੀ ਆ ਗਿਆ, ਨਾਲੇ ਸੋਨੀ ਵੀ ਆ ਗਿਆ, ਫਿਰ ਮਗਰੋਂ ਸਾਰੇ ਹੀ ਆ ਗਏ ਨਾ। ਵੀ ਉਹ ਚੀਜ਼ ਨਹੀਂ ਬਣਦੀ ਹੈਗੀ ਜਿੱਥੇ ਆਪਾਂ ਘਰ ਦੇ ਪਰਿਵਾਰ ਨੇ ਨਾ ਮੈਂਬਰ ਨੇ ਕਰਨੀ, ਉਹ ਆਪਾਂ ਕਦੇ ਕਿਸੇ ਨੂੰ ਕਹਿਣਾ, ਕਦੇ ਕਿਸੇ ਨੂੰ ਕਹਿਣਾ, ਉਹ ਔਖਾ ਹੋ ਜਾਂਦਾ ਗਾ। ਕੰਮ ਤਾਂ ਚਲੋ ਮਹਿੰਗਾ ਸਸਤਾ ਹੋ ਜਾਂਦਾ, ਮਗਰ ਮੂਹਰੇ ਹੋ ਜਾਂਦਾ। ਹੁਣ ਐਂ ਕਹਿੰਦੇ ਵੀ ਪਰਮਾਤਮਾ ਸੁੱਖ ਸ਼ਾਂਤੀ ਰੱਖੇ ਨਾ, ਆਹ ਪਾਣੀ ਪੂਣੀ ਤੋਂ ਬਚਾ ਕੇ ਰੱਖੇ, ਮੀਂਹ ਤੋਂ ਬਚਾ ਲੇ, ਮੀਂਹ ਹਟਾ ਲੇ, ਹੁਣ ਕੀ ਕਰਨਾ।
ਹਫ਼ਤਾ ਕਹਿੰਦੇ ਹਫ਼ਤਾ ਹੀ ਪਊ।
ਹਫ਼ਤਾ ਪਊ, ਹਫ਼ਤੇ ਹੀ ਤਾਂ ਜੀਰੀਆਂ ਮਰ ਜਾਣਗੀਆਂ, ਬੰਦੇ ਉਹੀ ਗੱਲ ਆ, ਨਾ ਮਰੇ ਨਾ ਜਿਉਂਦੇ, ਉਹ ਗੱਲ ਹੋ ਗਈ ਹੈ ਨਾ।
ਉਹ ਤਾਂ ਹੋਊਗੀ।
ਭੁੱਖੇ ਤੇ ਹੈ ਹੁਣ ਇੰਨੇ ਇੰਨਾ ਖਰਚਾ ਕਰਕੇ ਆਪਾਂ ਜੀਰੀਆਂ ਲਾਈਆਂ ਨੇਗੀਆਂ, ਹੁਣ ਜੇ ਜੀਰੀਆਂ ਇਸ ਤਰ੍ਹਾਂ ਡੁੱਬ ਗਈਆਂ ਫਿਰ ਉਹਦਾ ਕੀ ਬਣੂਗਾ? ਘਰਾਂ 'ਚ ਖਾਵਾਂਗੇ ਵੀ ਕੀ, ਉਹੀ ਗੱਲ ਫਸਲ ਦੇ ਸਿਰ ਤੇ ਹੀ ਹੈ ਸਾਰਾ ਕੁਛ ਨਾ, ਖਰਚੇ ਤਾਂ ਕਰੀ ਜਾਂਦੇ ਨਾ।
ਸ਼ਟਰ ਨਹੀਂ ਲਾਉਂਦੇ ਤਾਂ।
ਚਲ ਕੋਈ ਨਾ, ਹੁਣ ਸੱਟ ਤਾਂ ਜਦੋਂ ਖੋਲ ਹੀ ਰਹੇ,
ਉਹ ਆਏ ਆ ਵੀ ਇੱਥੇ ਖੜ ਕੇ ਦੇਖਿਆ ਜਾਂਦਾ, ਉਧਰ ਪਤਾ ਨਹੀਂ ਲੱਗਦਾ ਹੈਗਾ।
ਸ਼ਾਮ ਨੂੰ ਲਾ ਲਾਂਗੇ ਹੁਣ ਕੋਈ ਨਾ। ਐ ਤਾਂ ਕੌਣ ਆਉਂਦਾ ਗਾ ਇੱਥੇ, ਗੱਲ ਕਰ ਵੀ ਐ ਚੱਲ ਨੀ ਜਿੱਤੇ ਜੇ ਹੋ ਕੇ ਉਧਰ ਬੈਠੇ ਰਹਿਣਗੇ ਨਾ, ਵੀ ਐ ਪਤਾ ਹੁੰਦਾ ਆਪਣੀ ਦੁਕਾਨ ਵੀ ਆਪਾਂ ਖੋਲੀ ਨਹੀਂ ਹੈਗੀ। ਆਉਣਾ ਤਾਂ ਹੁਣ ਅੱਜ ਕੀ ਨਹੀਂ ਹੈਗਾ, ਅੱਜ ਤਾਂ ਸਭ ਆਪੋ ਆਪਦੇ ਘਰੇ ਮੱਝਾਂ ਹੀ ਮਸਾਂ ਸਾਂਭਣਗੀਆਂ ਸਭ ਤੋਂ, ਜਾਂ ਜੀਰੀਆਂ ਮਸਾਂ ਸਾਂਭਣਗੀਆਂ ਨਾ। ਪਾਣੀ ਦਾ ਦੇਖਦਾ ਅਗਲਾ ਵੀ ਕਿਵੇਂ ਕੱਢੀਏ, ਕਿੱਧਰ ਨੂੰ ਕੀ ਕਰੀਏ।
ਗੋਹਾ ਦਾ ਹੁਣ ਕਿਹੜਾ ਡਿੱਗੂਗਾ।
ਗੋਹਾ ਤਾਂ ਡਿੱਗੂਗੀ ਹੌਲੀ ਹੌਲੀ, ਫਿਰ ਉੱਥੇ ਕਰਨਾ ਪਊਗਾ ਸਾਫ਼ ਸਫਾਈ ਉਹਦਾ।
ਉਦੋਂ ਹੋ ਜਾਂਦਾ, ਉਦੋਂ ਹੋ ਹੀ ਜਾਂਦਾ। ਉਦੋਂ ਆਪਾਂ ਇੱਧਰ ਆ ਗਏ।
ਦਸ ਕੁ ਮਿੰਟਾਂ ਚ ਉਦੋਂ ਹੋਊਗਾ। ਉਦੋਂ ਫਿਰ ਐ ਸੀ ਵੀ ਦੁੱਧ ਪੈ ਜੇ, ਵੀ ਚਾਚਾ ਨਾ ਲੰਘ ਜੇ ਕਿਤੇ। ਮੈਂ ਚਾਚੇ ਨੂੰ ਆਵਾਜ਼ਾਂ ਮਾਰ ਮਾਰ ਖੜਾਇਆ ਵੀ ਚਾਚਾ ਦੁੱਧ ਪਾ ਕੇ ਜਾਈ। ਉਹ ਕਹਿੰਨੀ ਉੱਥੇ ਤੇ ਰਿਹਾ, ਸੋਨੀ ਆਇਆ, ਸੋਨੀ ਕਹਿੰਨੀ ਚੱਕ ਕੇ ਘਰੇ ਤਰ ਗਿਆ। ਚੱਲ ਤੀਜਾ ਵਿਚਾਰਾ ਆਇਆ ਉਦੋਂ ਭਾਈ ਸਸਤਾ ਸਾ ਪਾਤਾ ਦੁੱਧ ਵੀ ਵਗ ਜਾ ਤੂੰ।
ਚੱਲ ਭਾਈ, ਸਾਰਿਆਂ ਨੇ ਰਲ ਮਿਲ ਕੇ ਸਹਾਰਾ ਲਾਇਆ ਨਾ, ਐ ਸਮਝਿਆ ਵੀ ਘਰੇ ਨਹੀਂ ਹੈਗਾ, ਜਿੰਨੇ ਜੋਗੇ ਹੈਗੇ ਸੀਗੇ। ਹੁਣ ਫਿਰ ਰੱਬ ਨੂੰ ਕੀ ਕਰੇ ਕੋਈ। ਲੋ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਮੀਂਹ ਆਪਣੇ ਇੱਕ ਮਿੰਟ ਨਹੀਂ ਹਟਿਆ ਹੈਗਾ ਸਵੇਰ ਦਾ। ਅੱਜ ਨਾ ਰਾਤ ਦੀ ਡਿੱਗੀ ਜਾਂਦਾ, ਕੱਲ ਦਾ ਹੀ ਹੈ ਨਾ, ਪਤਾ ਨਹੀਂ ਕੀ ਹੋਇਆ ਹੈਗਾ। ਥੋੜਾ ਜਿਹਾ ਘਟਦਾ ਦੁਬਾਰਾ ਫੇਰ ਵਧ ਜਾਂਦਾ, ਥੋੜਾ ਜਿਹਾ ਘਟਦਾ ਫੇਰ ਵਧ ਜਾਂਦਾ ਹੈਗਾ। ਤੇ ਹੁਣ ਕੱਖ ਕੰਡਾ ਅਸੀਂ ਅੱਜ ਇੱਕ ਵਜੇ ਪਾ ਕੇ ਆਏਗੇ, ਨਾਲੇ ਕੱਖ ਪਾ ਕੇ ਆਏ, ਹੁਣ ਸਵੇਰ ਦਾ ਗੋਹਾ ਵੀ ਹੁਣ ਸਿੱਟ ਕੇ ਆਏ, ਪਾਣੀ ਪਿਲਾ ਕੇ ਆਏ ਮੱਝਾਂ ਨੂੰ, ਕਿਉਂਕਿ ਜਦੋਂ ਮੀਂਹ ਨਹੀਂ ਹਟਿਆ ਹੈਗਾ, ਬਸ ਅੱਧਾ ਪੌਣਾ ਘੰਟਾ ਹਟਿਆ ਸੀ, ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਫਟਾਫਟ ਸਾਰੇ ਕੰਮ ਕਰਕੇ ਆਏ ਹੈਗੇ ਨਾ। ਕੇਰਾ ਟੈਨਸ਼ਨ ਫਰੀ ਹੋ ਗਏ ਨਾ ਵੀ ਪਸ਼ੂ ਵਿਚਾਰੇ ਭੁੱਖੇ ਨਹੀਂ ਮਰਨਗੇ, ਕੱਖਾਂ ਤੇ ਵੱਜ ਕੇ ਪਾਣੀ ਪਿਲਾਇਆ ਗਿਆ। ਚਲੋ ਹੁਣ ਸ਼ਾਮ ਤੱਕ ਕਿਹੜਾ ਪੀਣਗੀਆਂ, ਤੇ ਕੱਖ ਸ਼ਾਮ ਦੇ ਵੀ ਪਾਇਆ ਆਈਆਂ।
ਰਾਮ ਕਿਹੜਾ ਹੁੰਦਾ।
ਅਚਾਰ ਦੀ ਬਾਹਲੀ ਵੱਡੀ ਗੱਲ ਸੀ, ਹੇਠਾਂ ਬੋਰੀਆਂ ਵਿਛਾ ਵਿਛਾ ਫੇਰ ਪੱਟ ਕੇ ਸਿੱਟ ਕੇ ਆਏਗੇ ਨਾ ਵੀ ਕੱਖਾਂ ਨੂੰ ਗਾਰਾ ਵੀ ਨਾ ਲੱਗੇ। ਪਹਿਲਾਂ ਮਸਾਂ ਤਾਂ ਅਸੀਂ ਕਾਗਜ਼ ਤੋਂ ਗਾਰਾ ਲਾਹਿਆ, ਸਾਰੀ ਮਿੱਟੀ ਕਾਗਜ਼ ਤੇ ਜਮਾ ਹੋ ਹੋ ਜੰਮ ਗਈ। ਉਹ ਕਹੀਆਂ ਕਹੀ ਨਾਲ ਫੌੜੇ ਨਾਲ ਪੱਟ ਪੱਟ ਕੇ ਫੇਰ ਲਾਹੀ ਉਹਦੇ ਉੱਪਰੋਂ। ਜੇ ਇਕੱਲਾ ਪਾਣੀ ਪਾਣੀ ਵੀ ਕੱਢਦੇ, ਗਾਰਾ ਲਾਉਣਾ ਉਦੋਂ ਵੀ ਔਖਾ, ਉਹ ਤਾਂ ਜੰਮ ਗਿਆ ਉੱਤੀ, ਕਿਉਂਕਿ ਕੱਲ੍ਹ ਦਾ ਕਾਗਜ਼ ਡਿੱਗਿਆ ਪਿਆ ਸੀਗਾ।
ਦੁਬਾਰਾ ਢੱਕਤਾ।
ਦੁਬਾਰੇ ਢਕੇ ਦੋ ਕਾਗਜ਼ ਫੇਰਦੇ ਆਈ, ਕੱਲ ਨੂੰ ਫੇਰ ਉਹੀ ਕੁਛ ਹੈ।
ਪਾਣੀ ਤਾਂ ਨਹੀਂ ਪਿਆ ਸੀ ਵਿੱਚੋਂ ਤਾਂ ਨਹੀਂ ਭਿੱਜਿਆ ਸੀ।
ਨਾ ਨਾ, ਵਿੱਚੋਂ ਨਹੀਂ ਭਿੱਜਿਆ ਸੀਗਾ। ਤੇ ਗਾਹਾਂ ਜਦੋਂ ਦੇਖਿਆ ਗੋਬਰ ਗੈਸ ਬਣੀ, ਉਧਰਲੀ ਗੋਬਰ ਗੈਸ ਵਾਲੀ ਕੰਧ ਵੀ ਡਿੱਗੀ ਪਈ। ਨੁਕਸਾਨ ਤੇ ਨੁਕਸਾਨ ਹੀ ਹੋਈ ਨਾ, ਮੀਂਹ ਕਾਹਦਾ ਗਾ ਨਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰੂਗਾ। ਤੇ ਬਹੁਤ ਜ਼ਿਆਦਾ ਮੀਂਹ ਡਿੱਗੀ ਜਾਂਦਾ ਗਾ, ਮੀਂਹ ਨਾਲ ਜਾ ਵਗ ਜਾ ਸਾਰਾ ਚੋਈ ਜਾਂਦਾ ਹੈ ਨਾ ਅੰਦਰੋਂ ਬਾਹਰੋਂ ਸਭ ਦੀ।
ਜਾਈ ਨਹੀਂ ਮੜੇ।
ਹੁਣ ਤਾਂ ਇਹੀ ਗੱਲ ਹੋਈ ਪਈ ਹੈ, ਕਿਉਂ ਜਦੋਂ ਮੀਂਹ ਨਹੀਂ ਹਟਦਾ ਹੈਗਾ ਥਿਪਕੀ ਜਾਂਦਾ ਹੈਗਾ ਨਾ। ਪਸ਼ੂਆਂ ਦੀ ਬਾਹਲੀ ਵੱਡੀ ਗੱਲ ਹੋ ਜਾਂਦੀ ਆ, ਆਪਦਾ ਤਾਂ ਸਰ ਜਾਂਦਾ। ਭੁੱਖ ਤਾਂ ਲੱਗਣੀ ਹੈ, ਸਵੇਰ ਦੀ ਕਲਪਨਾ ਹੋਈ ਜਾਂਦੀ ਹੈ।
ਕੀ ਖਾਈਏ? ਨਹੀਂ, ਕੁਛ ਹੈ ਨਹੀਂ ਖਾਣ ਨੂੰ।
ਹੁਣ ਚਾਹ ਧਰੀ, ਹੁਣ ਖਾਣ ਨੂੰ ਭਾਈ ਦੁਕਾਨ ਤੋਂ ਲਿਆਓ, ਮੇਰੇ ਕੋਲ ਕੀ ਰੋਟੀਆਂ ਨੇ, ਉਹ ਬਿਸਕੁਟ ਪਏ ਨੇ ਥੋੜੇ ਜਿਹੇ।
ਰੋਟੀਆਂ ਪਈਆਂ ਨੇ, ਰੋਟੀ ਖਾ ਲਓ,
ਰੋਟੀ ਕਰਨੀ।
ਬਿਸਕੁਟ ਖਾ ਲਓ।
ਚਾਹ ਬਣਾ ਲਈ ਆਪਾਂ ਤੇ ਬਿਸਕੁਟ ਖਾ ਲਓ ਪਏ ਨੇਗੇ ਥੋੜੇ ਜਿਹੇ, ਤੇ ਰੋਟੀ ਗਰਮ ਕਰਕੇ ਖਾ ਲਓ, ਚਟਨੀ ਪਈ ਹੈ ਨਾ, ਜਿਹੜਾ ਕੁਛ ਖਾਣਾ ਖਾ ਲਓ ਭਾਈ, ਹੋਰ ਕੀ ਚਾਹੀਦਾ ਹੁਣ।
ਮੈਂ ਤਾਂ ਰੋਟੀ ਖਾਊਂਗਾ ਹੁਣ। ਨਾ ਹੁਣ ਚਟਨੀ ਫੇਰ ਬਣਾਈ ਆ।
ਤੇ ਅੱਜ ਭੈਣਾਂ ਪੁੱਛਦੀਆਂ ਸੀਗੀਆਂ ਵੀ ਪਾਪਾ ਜੀ ਕਿਵੇਂ ਨੇਗੇ। ਪਾਪਾ ਜੀ ਬਿਲਕੁਲ ਵਧੀਆ, ਬਹੁਤ ਵਧੀਆ, ਠੀਕ ਠਾਕ ਨੇਗੇ ਨਾ। ਤੇ ਗੱਲ ਕਰ ਛੁੱਟੀ ਨਹੀਂ ਦਿੱਤੀ ਹੈਗੀ ਡਾਕਟਰ ਨੇ, ਕੱਲ ਤਾਂ ਐਤਵਾਰ ਕਰਕੇ ਡਾਕਟਰ ਨਹੀਂ ਆਇਆ ਹੈਗਾ, ਅੱਜ ਸੋਮਵਾਰ ਨੂੰ ਆ ਗਿਆ, ਅੱਜ ਛੁੱਟੀ ਨਹੀਂ ਦਿੱਤੀ ਹੈਗੀ। ਹੁਣ ਮੈਨੂੰ ਲੱਗਦਾ ਕੱਲ ਤੱਕ ਦੇਣਗੇ। ਇੱਕ ਮੀਂਹ ਵੀ ਉੱਥੇ ਬਹੁਤ ਜ਼ਿਆਦਾ ਹੈਗਾ, ਬਾਹਲਾ ਜ਼ਿਆਦਾ ਉੱਥੇ ਪਾਣੀ ਫਿਰਦਾ ਹੈਗਾ ਹਨਾ, ਆਪਦੇ ਤਾਂ ਹੈਗਾ ਹੀ ਹੈਗਾ, ਉੱਥੇ ਵੀ ਅੰਦਰ ਬਾਹਰ ਸਾਰੇ ਫਿਰ ਗਿਆ। ਆਉਣਾ ਜਾਣਾ ਵੀ ਔਖਾ ਸੀਗਾ, ਨਾਲੇ ਵਧੀਆ ਸਮਾਂ ਦੀ ਇੱਕ ਦਿਨ ਵੱਧ ਲੱਗ ਜੂਗਾ ਨਾ, ਕੋਈ ਦੁੱਖ ਤਕਲੀਫ ਤੋਰਾ ਫੇਰਾ ਉੱਥੇ ਕਰਵਾਉਣ ਲੱਗ ਗਏ, ਤੇ ਜੋ ਕੋਈ ਦੁੱਖ ਤਕਲੀਫ ਹੋਊ ਉੱਥੇ ਦਵਾਈ ਵੀ ਦਵਾਈ ਜਾਂਦੀ ਹੈ ਨਾ, ਇੱਥੋਂ ਦੁਬਾਰਾ ਜਾਣਾ ਔਖਾ ਹੋ ਜਾਂਦਾ ਹੈਗਾ। ਤੇ ਚਲੋ ਜੀ, ਹੁਣ ਆਪਣੀ ਚਾਹ ਬਣ ਗਈ, ਦੁੱਧ ਪਾ ਲਿਆ, ਹੁਣ ਆਪਾਂ ਪੀਂਦੇ ਆਂਗੇ, ਫਿਰ ਕੰਡੇ ਤੇ ਹੋ ਕੇ ਫੇਰ ਇਹੀ ਮੀਂਹ ਨਾਲ ਝੱਟ ਲਾਉਂਦੇ ਆ। ਨਹੀਂ ਆਈ ਕਿੱਥੋਂ ਹੈ?
ਚੌਂਕੜੀ ਮਿੱਟੀ ਹੈ ਹਨਾ, ਆਹੀ ਆਈ ਜਾਂਦੇ ਮੀਂਹ ਦੀ।
ਹਾਂ, ਮੀਂਹ ਦੀ ਕਿੱਥੋਂ?
ਹੋਰ ਪਾਣੀ
ਮੀਂਹ ਕੀ ਮਿੱਟੀ ਸਿੱਟਦਾ ਹੁਣ।
ਬੀਬੀ ਕੀ ਹੈ ਜਿਹੜੀ ਬੀਬੀ ਕੇ ਮੋਟਰ ਤੋਂ ਕੱਢੀ ਹੈ?
ਅੱਛਾ, ਉਹ ਆਈ ਹੈ ਫਿਰ। ਹਾਂ,
ਉਹ ਤਾਂ ਚੱਕਦੀ, ਉਹ ਤਾਂ ਚਾਰ ਤਿੰਨ ਟਰਾਲੇ ਹੋ ਗਏ ਨੇ।
ਚੱਕਤੀ।
ਤਾਂ ਚਿੱਟਾ ਗੁਰਵੀਰ।
ਕਈ ਵਾਰ ਫਿਰ ਜੰਮੀ ਜੰਮੀ ਰਹਿ ਜਾਂਦੀ ਹੈ।
ਨਹੀਂ, ਇਹ ਤਾਂ ਪਾਣੀ ਨਾਲ ਹੀ ਹੋ ਗਈ।
ਪਤਾ ਨਹੀਂ ਕਾਹਤੋਂ ਸਾਰੀ ਗਲੀ 'ਚ ਮਿੱਟੀ ਉਹਦੇ ਨਾਲ ਉਹ ਖਿੱਚਦੇ ਸੀ ਕਰਾਹ ਨਾਲ ਬਾਹਰ, ਕਈਆਂ ਨੇ ਰਸਤਾ ਬਾਹਰ ਧੋਤਾ ਨਹੀਂ, ਸਾਰਿਆਂ ਨੇ ਬਾਹਰ ਧੋਤੇ ਸੀ,
ਉਹ ਪਾਣੀ ਨਾਲ ਹੀ ਆ ਗਈ ਬਸ ਤੈਰ ਤੈਰ।
ਇਹ ਤਾਂ ਪਾਣੀ 'ਚ ਹੀ ਆ ਗਈ ਰਾਜ।
ਪਤਾ ਨਹੀਂ ਕਿੱਥੋਂ ਕੁਛ ਆਇਆ।
ਗੰਦ ਲੈ ਪਾਣੀ ਤਾਂ ਦੇਖ ਕਿੰਨਾ
ਹਮ।
ਇੰਨਾ ਪੈਰ ਤਿਲਕਦਾ ਗਾ, ਪੈਰ ਨਹੀਂ ਦਿਖਦਾ ਹੈਗਾ। ਹੁਣ ਬੀਬੀ ਕਹਿੰਦੀ ਮੇਰਾ ਟਾਈਮ ਪਾਸ ਨਹੀਂ ਹੁੰਦਾ, ਕਿਉਂਕਿ ਵਿਹਲੇ ਸੀਗੇ ਨਾ, ਸਾਰਾ ਦਿਨ ਹੋ ਗਿਆ ਪਾਣੀ ਮੀਂਹ ਨੂੰ ਦੇਖੀ ਜਾਂਦੇ ਹੈਗੇ, ਥੱਕ ਗਏ ਦੇਖਦੇ ਦੇਖਦੇ, ਅੱਖਾਂ ਦੁਖਣ ਲੱਗ ਗਏ। ਹੁਣ ਘਿਓ ਬਣਾਉਣ ਲੱਗ ਗਏ, ਮੈਂ ਕੱਲ ਨੂੰ ਫਿਰ ਉਹ ਆ ਜਾਣਗੇ, ਆਪਾਂ ਤੋਂ ਬਣਨਾ ਨਹੀਂ ਹੈਗਾ ਨਾ। ਪਾਪਾ ਜੀ ਨੂੰ ਛੁੱਟੀ ਹੋ ਜੂਗੀ ਤੇ ਫਿਰ ਉਹਨਾਂ ਦਾ ਕੱਪੜਾ ਲੀੜਾ ਹੋ ਜੂ, ਫਿਰ ਦੋ ਤਿੰਨ ਦਿਨ ਕੰਮ ਨਹੀਂ ਬਣਨਾ ਹੈਗਾ। ਮੈਂ ਚਲ ਘਿਓ ਬਣਾ ਲੈਂਦੇ ਹੈਗੇ।
ਪਹਿਲਾਂ ਪਾਪਾ ਜੀ ਵਗ ਜਾਣਗੇ, ਪਾਪਾ ਜੀ ਵਗ ਜਾਣਗੇ, ਪਾਪਾ।
ਹੋਰ ਪਹਿਲਾਂ ਐ ਕਹੀ ਗਏ ਹੁਣ ਆਉਣਗੇ ਆਉਣਗੇ, ਹੁਣ ਉਹਨਾਂ ਦਾ ਆਉਣਾ ਵੀ ਔਖਾ ਹੋਇਆ ਪਿਆਗਾ। ਪਹਿਲਾਂ ਜਾਣਾ ਔਖਾ ਸੀਗਾ ਨਾ। ਤੇ ਹੁਣ ਮੈਂ ਚੱਲਦੀ ਧਾਰਾਂ ਕੱਢਣ। ਹੁਣ ਮਾੜਾ ਜਿਹਾ ਮੀਂਹ ਰੁਕਿਆ ਗਾ, ਗਲੀ ਵਿੱਚ ਦੀ ਪਾਣੀ ਲੰਘ ਗਿਆ ਹੋਊਗਾ। ਹੁਣ ਮੈਂ ਚੱਲਦੀ ਆ ਉੱਧਰ, ਜੇ ਗੋਹਾ ਸਿੱਟਿਆ ਗਾ ਸਿੱਟ ਲੂੰਗੀ, ਨਹੀਂ ਫਿਰ ਬਸ
ਫਿਰ ਚੋਰ ਕਰ
ਇਕੱਠਾ ਕਰ
ਧਾਰਾਂ ਕੱਢ ਕੇ ਆਊਂ।
ਦੇ।
ਦਿਓ ਗੋਹਾ। ਹਾਂ,
ਦੇਖਦੀ ਆਂਗੀ। ਵੈਸੇ ਡੇਢ ਕੁ ਵਜੇ ਆਪਾਂ ਇੱਕ ਵਜੇ ਸਿੱਟ ਕੇ ਆਏਂਗੇ ਨਾ, ਸਾਢੇ ਬਾਰਾਂ ਇੱਕ ਵਜੇ ਸਿੱਟਿਆ ਹੈਗਾ।
ਹੋਰ ਹੁਣ ਠੀਕ ਹੈ।
ਹੋਰ ਨਾ ਪੰਗਾ ਲਈ, ਤਿਲਕਣ ਹੋਈ ਪਈ ਹੈ।
ਤੇ ਇਕੱਠਾ ਕਰ ਆਉਂਗੀ ਫਿਰ ਨਾ, ਔਖਾ ਹੈਗਾ, ਸੰਭਰ ਸੂਰ ਆਉਂਗੀ। ਚਲੋ ਕੱਖ ਕੰਡਾ ਪਾਈ ਪਿਆ ਹੈਗਾ, ਥੋੜਾ ਬਹੁਤ ਹੀ ਹੈਗਾ, ਉਹ ਚੱਕ ਕੇ ਕਰ ਆਉਂਗੀ ਹੁਣ ਲੋਟ।
ਬੱਠਲ ਭਰੇ। ਹੋਰ ਧਾਰਾਂ ਕੱਢ ਲੈ ਹੁਣ ਮਾੜਾ ਜਿਹਾ ਰੁਕਿਆ।
ਹੋਰ ਚੱਲਦੇ ਆਂਗੇ ਹੁਣ, ਮਾੜਾ ਜਿਹਾ ਟਿਕਿਆ ਗਾ, ਨਹੀਂ ਫਿਰ ਕੱਲ ਵਾਲੀ ਗੱਲ ਹੋਊ। ਕੱਲ ਮੈਂ ਐਂ ਬਿਸਰ ਭੋਲੇ ਹੋ ਗਈ ਚਾਰ ਕੁ ਵਜੇ, ਬਸ ਉਦੋਂ ਬਾਅਦ ਹਟੇ ਹੀ ਨਹੀਂਗਾ। ਲੈ ਭਾਈ ਤੁਸੀਂ ਆਪਦਾ ਇੱਧਰ ਧਿਆਨ ਰੱਖਿਓ, ਕਿਤੇ ਦੁੱਧ ਵਾਲੀ ਗੱਲ ਨਾ ਹੋ ਜੇ।
ਲੈ ਆ ਦੇਖ ਲੈ ਤੇ ਬਣ ਗਿਆ।
ਹਜੇ ਹੋਰ ਬਣ ਜਾਂਦਾ ਬੀਬੀ, ਕੱਚਾ ਇਹ ਨਾ ਹੁੰਦਾ ਨਹੀਂਗਾ।
ਇਹ ਕਾਲਾ ਹੋ ਜੂ।
ਮਾੜਾ ਇਹਨੂੰ ਲਾਲ ਹੋ ਜਾਂਦਾ, ਇਹ ਕੱਚਾ ਹੈਗਾ, ਇਹ ਕੱਚਾ ਨਾ ਫਿਰ ਛੇਤੀ ਖਰਾਬ ਹੋ ਜਾਂਦਾ। ਜਿਹੜਾ ਪੱਕਿਆ ਹੁੰਦਾ ਗਾ ਉਹ ਨਹੀਂ ਖਰਾਬ ਹੁੰਦਾ। ਆ ਦੇ ਆ ਚਿੱਟਾ ਚਿੱਟਾ ਜਿਹਾ ਪਿਆ, ਇਹ ਥੋੜਾ ਜਿਹਾ ਲਾਲੀ ਜੀ ਲੱਗ ਜਾਂਦੇ ਮਾਰਨ।
ਬਰਾਊਨ ਜਿਹਾ ਹੋ ਗਿਆ ਦੁੱਧ ਬੰਦ ਕਰ।
ਉਹ ਨਾ ਉੱਬਲਣ ਲੱਗ ਜੇ ਕਿਤੇ ਨਾ ਹੀ ਫੇਰ।
ਹਾਂ ਨਹੀਂ ਨਹੀਂ ਉੱਬਲਦਾ ਹੈਗਾ, ਕੋਲੇ ਪਾਣੀ ਰੱਖ ਲਾ
ਇਹ ਤੋਂ ਬਾਅਦ ਨਹੀਂ ਉਬਲਦਾ, ਇਹ ਤੋਂ ਬਾਅਦ ਤਾਂ ਇਹ ਬਣੂਗਾ ਹੀ।
ਪਾਣੀ ਦਾ ਵਿੱਚ
ਨਾ ਵੀ ਜੇ ਐਮਰਜੈਂਸੀ ਆਏ ਪਾਉਣਾ ਤਾਂ ਨਹੀਂ ਵੀ ਭੱਜਣ ਉਦੋਂ ਜਦੋਂ ਨਿਕਲਦੇ ਚੀਜ਼, ਫਿਰ ਉਦੋਂ ਆਪਾਂ ਐ ਕਹਿੰਦੇ ਨੇ ਵੀ ਹਾਏ ਕਿੱਧਰ ਜਾਈਏ ਹੁਣ ਕੀ ਕਰੀਏ।
ਨਹੀਂ ਨਿਕਲਦਾ ਹੀ ਨਹੀਂ ਇਹ ਹੁਣ, ਹੁਣ ਤਾਂ ਇਹ ਬਣੂਗਾ।
ਨਿਕਲਦਾ ਤਾਂ ਕਈ ਵਾਰ ਆ ਜਾਂਦਾ ਹੈਗਾ।
ਨਾ ਜਦੋਂ ਵੱਧ ਚੜ ਜੇ ਫਿਰ ਇਹ ਬਾਲਾ ਹਟਦਾ ਵੀ ਨਹੀਂ।
ਹਾਂ ਕਈ ਵਾਰ ਆ ਵੀ ਜਾਂਦਾ ਹੈਗਾ।
ਫਿਰ ਉਹ ਤਾਂ ਗੱਲ ਨਾ ਜੇ ਬਾਲੀ ਕੱਢ ਜੇ।
ਗੈਸ ਬੰਦ ਵੀ ਕਰ ਸਕਦੇ ਆਪਾਂ, ਗੈਸ ਘਟਾ ਵੀ ਸਕਦੇ, ਕੋਲੇ ਪਾਣੀ ਵੀ ਰੱਖ ਸਕਦੇ ਆ। ਹਜੇ ਥੋੜਾ ਜਿਹਾ ਹੋਰ ਹੋਣ ਦੇ, ਬਸ ਮਾਰੀ ਜਾਈ ਫਿਰ। ਇਹ ਚ ਘਿਓ ਹੈਗਾ ਨਾਲੇ ਇਹ ਕੱਚਾ ਹੈਗਾ, ਹੋਰ ਤਾਂ ਕੁਛ ਨਹੀਂ। ਫਿਰ ਸਮੈਲ ਜੀ ਨਾ ਛੇਤੀ ਆਉਣ ਲੱਗ ਜਾਂਦੀ ਹੈ ਕਿ ਨਹੀਂ, ਜੇ ਪੱਕਿਆ ਜਾਂ ਘਿਓ ਹੋਵੇ ਫਿਰ ਉਹ ਚ ਸਮੈਲ ਨਹੀਂ ਆਉਂਦੀ ਹੈਗੀ, ਵਧੀਆ ਰਹਿੰਦਾ ਹੈਗਾ। ਜਿਵੇਂ ਹੁਣ ਆਹ ਡੱਬਾ ਬਾਹਰ ਹੀ ਕੱਢ ਰੱਖਿਆ ਹੈਗਾ, ਇਹ ਚੋਂ ਹਜੇ ਤੱਕ ਸਮੈਲ ਤਾਂ ਕੋਈ ਆਈ ਨਹੀਂ, ਵਧੀਆ ਪਿਆ ਹੈਗਾ। ਤੇ ਚਲੋ ਜੀ ਰੱਬ ਤਾਂ ਵਾਰੀ ਵਾਰੀ ਆਉਂਦਾ ਗਾ ਗੇੜੇ ਦੇ ਦੇ।
ਜਾ ਤੂੰ ਜਾ ਭੈਣੇ ਫਿਰ ਕਿਹੜਾ ਸਾਡੇ ਥੱਲੇ।
ਮਾਸੀ ਨੂੰ ਮਾੜਾ ਜਿਹਾ ਐ ਪੁੱਛ ਲੈ ਵੀ ਦੁੱਧ ਲਊਗੀ, ਫਿਰ ਤਾਂ ਮੈਂ ਉਹਦਾ ਅੱਡ ਚੋ ਕੇ ਪਾ ਕੇ ਰੱਖ ਦੂੰ ਉੱਥੇ, ਨਹੀਂ ਮੈਂ ਉਧਰ ਹੀ ਚਕਾ ਦੂੰ ਜਿਹੜਾ ਕੋਈ ਆਇਆ।
ਹੁਣ ਤਾਂ ਘੱਟ ਹੈ ਹਜੇ,
ਹਾਏ ਦੇਖੀਗਾ ਹਨਾ।
ਹਜੇ ਤਾਂ ਬਾਲਾ ਘੱਟ ਗਿਆ। ਇੱਥੇ ਕਿੱਥੇ ਸੀ? ਨਹੀਂ।
ਆਓ ਉਹ ਪਾਈਪ ਜੀ ਤਾਂ ਜਮੀ ਵਿੱਚ ਡੁੱਬ ਜਾਂਦੀ ਹੈ।
ਹਾਂ, ਬੁਰਾ ਹਾਲ ਹੈ।
ਦੇਖੀ ਇੱਧਰ ਰੱਬ ਦੇਖ।
ਜਾਣ ਕੇ ਹੀ
ਰੱਬਾ ਹਾਏ।
ਚਾਰ ਤੇ ਇੰਨੀ ਇੰਨੀ ਮਿੱਟੀ ਜੰਮ ਗਈ, ਫਿਰ ਅਸੀਂ ਕਈਆਂ ਨਾਲ ਪਹਿਲਾਂ ਮਿੱਟੀ ਪੱਟੀ, ਫੇਰ ਚਾਰ ਪੱਟਿਆ।
ਉਹ ਮੱਖ ਸੀ ਆ ਬੋਟੀ ਆ ਬੱਚੀ।
ਹੈ।
ਮੱਖ ਸੀ ਆ ਪਸ਼ੂਆਂ ਵਾਲੀ।
ਹੋਰ। ਇੱਥੇ ਪਿਆ ਦੋ ਨਾ ਇਹਨੂੰ।
ਖੋਲੂੰਗੀ ਤੂੰ।
ਚੱਲ
ਓਹੋ,
ਬਾਲੀ ਖਰਾਬ ਹੈ, ਬਾਲੀ ਖਰਾਬ ਹੈ, ਆਏ ਹਾਏ।
ਤੇ ਮਾਰ ਆ ਗਈ ਆ ਗਈ।
ਆਏ ਖੜਦੇ ਖੜਦੇ, ਦੁੱਧ ਪੀ ਲੈ।
ਤਾਂ ਹੀ ਤਾਂ ਇੱਥੇ ਧਰ ਕੇ ਗਈ ਮੈਂ ਫਿਰ ਖੜਤੀ ਨਹੀਂ।
ਅਸੀਂ ਤੇ ਦੁਪਹਿਰੇ ਖੋਲ ਲਈ ਵੀ ਤੂੰ ਪਾਣੀ ਪੀ ਜਾ, ਇੱਥੇ ਛੱਡਤੀ। ਇਹਦਾ ਟਬੂਸੀਆਂ ਮਾਰ ਕੇ ਚਾਰ ਤੇ ਚੜ ਗਈ, ਬੁਰਾ ਹਾਲ ਕਰੇ। ਬਸ ਆ ਪਾਣੀ ਪੀ, ਪਾਣੀ ਤੇ ਪੀਤਾ ਨਹੀਂ ਮੈਨੂੰ ਲੱਗਦਾ ਇਹਨੇ।
ਪਾਣੀ ਤਾਂ ਪੀਤਾ ਹੀ ਨਹੀਂ।
ਸ- ਹਾਂ, ਤੂੜੀ ਖਾ ਕੇ ਚਾਰ ਖਾ ਕੇ ਮੁੜੇ।
ਦੋ ਤਿੰਨ ਮੰਗੂ ਜਾਂ ਹੋਰ।
ਐ ਲੱਗਦਾ ਵੀ ਸਾਰਾ ਵਿਹੜਾ ਪੱਕਾ ਹੋ ਗਿਆ।
ਹੋਰ ਇੰਨਾ ਕੁ ਤਾਂ ਹੋ ਹੀ।
ਹੋਰ। ਉਹ ਉਹਨੇ ਕੀਤਾ ਸੀ, ਦੁਬਾਰੇ ਫੇਰ ਮਿੱਟੀ 'ਚ ਮਿਲ ਗਿਆ ਉਹ।
ਦੇਖ ਦੇਖ ਦੇਖੀ ਹੁਣ ਕਿਵੇਂ ਕਰਦੀ ਆ ਵੀ ਹੋਰ ਪਾਓ ਹਨਾ।
ਹਾਂ।
ਪਾਣੀ ਧੋ ਕੇ ਪਾ ਦਿਆ ਬਾਲਟੀ।
ਪਾਵਾਂ।
ਪਾ ਦੇ। ਇਹਨੂੰ ਪਤਾ ਵੀ ਇਹ ਮੇਰੀ ਚੀਜ਼ ਰਹਿੰਦੀ ਹੈ, ਪੂਰੀ ਨਹੀਂ ਦਿੱਤੀ ਇਹਨਾਂ ਨੇ। ਦੇਖੀ ਲੱਤ ਮਾਰੀ।
ਇਹ ਫੇਰ ਬੱਕਰੀ ਖਰਾਬ ਆ।
ਹੂੰ। ਨਾ ਨਾ।
ਆ ਤਾਂ ਮੈਨੂੰ ਕੱਟਾ ਲੱਗ।
ਹੂੰ।
ਉਹ ਤਾਂ ਕਿਆ ਕਰਿਆ ਹੋਇਆ ਖਾਈ ਉਹ ਕਿੰਨਾ ਵਧੀਆ ਪਾਇਆ ਪਿਆਗਾ।
ਉਹ ਦੇਖੀ, ਉਹ ਤਾਂ ਉੱਥੇ ਹੀ ਉਹ ਕਰ ਗਈ ਮੈਂ ਤਾਂ।
ਉਹ ਡਰੀ ਜਾਂਦੀ ਹੈ।
ਹਜੇ ਇੱਕ ਹੋਰ ਰਹਿੰਦੀ ਨਹੀਂ, ਦੇਖੀ ਤੈਨੂੰ ਨਾ।
ਦੇਖ।
ਆਏ ਮਾਰਦੇ ਕੁੜੀ ਚੱਕਰ ਆਵੇ।
ਚੱਲ।
ਆਏ ਨੂੰ ਬੋਲ ਦੇ ਨੂੰ ਹੋਰ ਕੋਈ ਚੱਜ ਹੀ ਨਹੀਂ ਹੈਗਾ, ਇਹਨੂੰ ਜਾ ਕੇ ਚੁੰਗਣ ਲੱਗ ਜੂਗਾ।
ਆ ਚੁੰਗਣ ਲੱਗ ਜੂਗਾ ਜਦੋਂ ਉਹ ਕਰੂਗਾ।
ਉਹ ਦੇਖੋ।
ਕੱਟਾ।
ਠੀਕ ਆ ਆਪਣੀ ਮਾਂ ਨੂੰ।
ਆ ਮਾਂ ਨੂੰ, ਮੱਝ ਨੂੰ।
ਆਇਆ ਭੈਣੇ, ਤੁਹਾਨੂੰ ਪਾਇਆ ਪਿਆ ਇੱਥੇ, ਆਪਦਾ ਹੀ ਖਾਊ।
ਆ ਜਾ, ਆ ਜਾ ਤੂੰ ਵੀ।
ਉਹ ਖਰਾਬ ਹੋ ਜੂਗਾ।
ਵੈਰੀ ਗੁੱਡ। ਆਉਂਦੀ ਆ ਟੂਸੀ ਨਹੀਂ ਮਾਰਦੀ ਹੌਲੀ ਹੌਲੀ।
ਆ ਜਾ।
ਇਹ ਵੀ ਤਾਂ ਆ ਗਿਆ ਉਹ।
ਨਾ ਇਹ ਘੱਟ ਜਾਂਦੀ ਆ, ਉਹ ਆ ਜਾਂਦਾ।
ਆ
ਹੈ ਖਰਾਬ। ਇਹ ਜੌੜੇ ਜੇ ਨੇ ਹਨਾ। ਉਹਦੇ ਵੀ ਉਹਦੇ ਬਿਨਾ ਪਾਣੀ ਨਹੀਂ ਪੀਂਦਾ, ਉਹਦੇ ਬਿਨਾ ਖੁਰਲੀ ਤੇ ਨਹੀਂ ਖੜਦਾ।
ਹੂੰ। ਨਾ।
ਕੱਲ ਮੈਂ ਉਹਨੂੰ ਉੱਧਰ ਬੰਨਤਾ, ਇਹਨੂੰ ਇੱਥੇ ਬੰਨਤਾ, ਮੀਂਹ ਪਈ ਜਾਂਦਾ ਗਾ।
ਚੱਲ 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 ਚੱਲ।
ਇਹਦਾ ਕਿੱਲੋ ਉੱਧਰ ਰਹਿ ਗਿਆ। ਨਹੀਂ ਵੀ ਉਹ ਕਿੱਲ ਕੱਢ ਕੇ ਦੇ ਦੇ, ਉਹ ਦੇ ਦੇ ਕੱਢ ਕੇ।
ਕਿੱਥੇ ਆ?
ਅੰਦਰ ਰੱਖਦੀ ਨਾ ਵੀ
ਮੇਰਾ ਉੱਠਾ ਮਾਰੀ ਕਰ
ਤੇ ਪੱਤੇ ਪਤਾ ਨਹੀਂ ਲੱਗਦਾ
ਔਖੇ ਵਾਲਾ ਹੁਣ
ਆ ਸਾਰੀ ਮਿੱਟੀ ਉਹ ਪਰਾਂ ਕਰਕੇ ਗਏ ਸੀ, ਦੁਬਾਰੇ ਫੇਰ ਸਾਰੀ ਆ ਗਈ।
ਸਾਡੇ ਤਾਂ ਆਪ
ਬੀਹੀ ਚ ਵੀ ਤਿਲਕਣ ਹੈਗੀ, ਨੰਗੇ ਬੋਝ ਕੇ।
ਆ ਮਿੱਟੀ ਜਿਹੀ ਪਤਾ ਨਹੀਂ ਕਿੱਥੋਂ ਆ ਗਈ ਨੀ।
ਇਹ ਸਾਰੀ ਇੱਧਰ ਹੀ ਆ ਗਈ।
ਸਾਡੇ ਤਾਂ ਆਪ ਇਹੀ ਕੁਛ ਹੋਇਆ ਪਿਆ ਬਾਹਰ ਚ, ਅੰਦਰੋਂ ਮਿੱਟੀ ਜਾਈ ਜਾਂਦੀ ਹੈ।
ਹੋਰ ਮਾਸੀ ਨੂੰ ਬੋਚ ਕੇ ਨਿਕਾਲ, ਆਪ ਵੀ ਬੋਚ ਕੇ ਲੰਘੀ।
ਮਾਸੀ ਬੋਚ ਕੇ, ਮਾਸੀ ਨੇ ਬੋਚ ਕੇ ਕਿਤੇ ਆਪ ਹੀ ਨਾ ਡਿੱਗ ਜਾ। ਹੁਣ ਤਾਂ ਪਾਣੀ ਹੈ ਨਹੀਂ ਆਪਣੀ ਗਲੀ 'ਚ, ਦੇਖ ਲੈ ਇੰਨਾ ਭਰ ਜਾਂਦਾ ਹੁਣ ਪਾਣੀ। ਹਾਂ, ਮੀਂਹ ਘੱਟ ਹੈ ਨਾ ਥੋੜਾ ਜਿਹਾ, ਜਦੋਂ ਲਗਾਤਾਰ ਪਈ ਜਾਵੇ ਫਿਰ ਖੜ ਜਾ।
ਮੀਂਹ ਘੱਟ ਗਿਆ ਬਸ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ। ਬੀਬੀ ਬਾਗਿਆ ਸੱਚ ਸੋਨੀ ਗੇਟ ਲਾਏ ਉਹ ਜਿਹੜਾ ਕੋਈ ਨਾ ਮੈਂ ਧੋਏ ਨੇ, ਉਹ ਭਾਂਡੇ ਵੀ ਮਾਂਜੂ ਮੈਂ।
ਹੂੰ ਹਾਂ, ਝੋਲੀਆਂ ਨੇ ਧੋਣ ਨਾਲ ਧੋ ਕੇ। ਐ ਵੀ ਧੋਣੇ।
ਉਹ ਚੜਾਤਾ ਉੱਪਰ ਲਫਾਫਾ ਵੀ।
ਹੂੰ ਹੂੰ।
ਲੋ ਜੀ, ਆਪਾਂ ਅੱਜ ਬੈੱਡ ਇੱਧਰ ਚੱਕ ਲਿਆਂਦੇ। ਕਿਉਂਕਿ ਮੀਂਹ ਬਾਹਲਾ ਡਿੱਗਿਆ ਹੈਗਾ ਨਾ, ਸਾਰੇ ਕਿਤੇ ਥਿਪਕ ਥਿਪਕ ਜੀ ਹੋਣ ਲੱਗੀ, ਫਿਰ ਡਰ ਲੱਗਿਆ ਸਾਨੂੰ। ਤੇ ਏਸੀ ਦੇ ਉੱਪਰ ਵੀ ਹੁਣ ਕਾਗਜ਼ ਵਗੈਰਾ ਪਵਾਇਆ ਹੈਗਾ ਉਹ ਤੋਂ ਸੋਨੀ ਤੋਂ, ਵੀ ਕਿਤੇ ਹੋਰ ਨਾ ਮੱਚ ਮੁੱਚ ਜੇ ਨਾ ਜੇ ਚਲਾਇਆ। ਹੁਣ ਤਾਂ ਬੰਦ ਕੀਤਾ ਹੋਇਆ ਸੀਗਾ ਵੈਸੇ। ਮੀਂਹ ਹਟਦਾ ਹੀ ਨਹੀਂ ਹੈਗਾ, ਹੁਣ ਦੁਬਾਰਾ ਫੇਰ ਚੜਿਆ ਆਉਂਦਾ ਹੈਗਾ। ਜਿੱਥੇ ਪੈਣ ਲੱਗ ਜਾਂਦਾ ਨਾ, ਬੱਸ ਕਰਾ ਰੱਖੀ ਸਾਰੇ ਆਲੇ ਦੁਆਲੇ, ਪੈਂਦਾ ਹੀ ਵਾਲਾ ਹੈਗਾ। ਟੋਬੇ ਟੂਬੇ ਨਾਲੇ ਨੂਲੇ ਸਭ ਕੁਝ ਭਰ ਗਿਆ, ਹੁਣ ਤਾਂ ਖਤਰਾ ਹੀ ਹੈਗਾ ਇਹਦੂ ਬਾਅਦ ਚ ਤਾਂ ਨਾ। ਪਰਮਾਤਮਾ ਕਿਰਪਾ ਕਰੇ, ਹੁਣ ਤਾਂ ਮੀਂਹ ਹਟਾਈ ਲਵੇ। ਉਹੀ ਗੱਲ ਹੈ, ਕਦੇ ਮੰਗ ਦਿਆਂਗੇ, ਕਦੇ ਕਦੇ ਹੱਥ ਬੰਨ ਦਿਆਂਗੇ। ਹੁਣ ਫਿਰ ਹੱਦ ਤੋਂ ਵੱਧ ਪਾਉਣ ਲੱਗੇ ਹੱਥ ਵੀ ਤਾਂ ਬੰਨ ਦਿਆਂਗੇ ਨਾ, ਜੇ ਸਹਿੰਦਾ ਸਹਿੰਦਾ ਪਾਵੇ ਚਲੋ ਫਿਰ ਵਧੀਆ ਲੱਗਦਾ ਹੈਗਾ। ਹੁਣ ਆਪਾਂ ਸਾਰਾ ਕੰਮ ਧੰਦਾ ਨਿਬੇੜ ਲਿਆ ਸੀਗਾ, ਰੋਟੀ ਖਾ ਲਈ ਤੇ ਦੋਨੇ ਬੀਬੀ ਮੇਰੇ ਨਾਲ ਲੱਗ ਗਈਆਂ। ਚੱਲ ਤੀਜੀ ਨਵੀਂ ਹੋ ਗਈ, ਚੌਥੀ ਮੈਂ ਹੋ ਗਈ, ਚਾਰਾਂ ਨੇ ਚੱਕ ਕੇ ਬੈੱਡ ਇੱਧਰ ਲਾ ਲਈ। ਨਹੀਂ ਤਾਂ ਸਾਨੂੰ ਔਖਾ ਸੀਗਾ ਨਾ ਇਕੱਲੇ ਜਾਣੇ ਤੋਂ ਤਾਂ, ਘੜੀਸੇ ਵੀ ਦੋ ਤਿੰਨ ਤਾਂ
ਉੱਥੇ ਤਾਂ ਪੈਣਾ ਵੀ ਔਖਾ ਸੀ ਭੈਣੇ।
ਉਹ ਤਾਂ ਹੁਣ ਘਟ ਗਿਆ, ਹੁਣ ਘਟ ਗਿਆ।
ਚੱਕੇ ਵੀ ਨਹੀਂ ਜਾਂਦੇ ਹੈਗੇ। ਹੈ
ਸਵੇਰ ਤਾਈਂ ਠੀਕ ਹੋ ਜੂਗਾ।
ਅੱਛਾ,
ਹੂੰ, ਹੁਣ ਤਾਂ ਪੰਜ ਚਾਰ ਥਾਂ ਚੋਂ।
ਉੱਪਰ ਹਾਰ ਕੇ ਅਸੀਂ ਕਾਗਜ਼ ਪਵਾਇਆ ਹੈਗਾ ਹੁਣ ਜਿਹੜਾ ਚਾਰ ਵਾਲਾ ਬਚਿਆ ਪਿਆ ਸੀਗਾ।
ਉਹ ਜਿਹੜੇ ਵਿੱਚ ਆ ਭੈਣੇ, ਉਹ ਤਾਂ ਨਿਕਲੂਗਾ ਹਨਾ,
ਹੈ
ਹਾਂ,
ਜਿਹੜਾ ਪਹਿਲਾਂ ਵਿੱਚ ਛਿੰਮ ਗਿਆ।
ਉਹ ਤਾਂ ਵਿੱਚ ਸਿੰਮ ਗਿਆ।
ਹਾਂ, ਉਹ ਜਿਹੜਾ ਗਿੱਲਾ ਹੋ ਗਿਆ ਨਾ, ਉਹ ਵਿੱਚ ਹੀ ਪਾਣੀ ਰਹਿ ਗਿਆ। ਉਹ ਫਿਰ ਜੇ ਤਾਂ ਪਹਿਲਾਂ ਹੀ ਕਾਗਜ਼ ਪਾਇਆ ਹੁੰਦਾ।
ਕਿਸੇ ਗਾਡਰੀ ਤੇ ਨਹੀਂ ਵਗ ਗਿਆ ਪਾਣੀ, ਉਹ ਗਾਡਰੀ ਤੋਂ ਪਾਣੀ ਤਾਂ ਰੁਕੀ ਜਾਂਦਾ। ਉਹ ਤਾਂ ਸੁੱਕੂ ਸੁੱਕਦੀ
ਚਲ ਦੇਖਦੇ ਹਾਂ ਕੀ ਬਣਦਾ ਗਾ ਹੁਣ।
ਉਹ ਹੇਠਾਂ ਤੋਂ ਉਹ ਸਿੰਬਰਤਾ ਸੀ ਪਾਣੀ।
ਸੁੱਕੂ। ਕੋਈ ਨਾ ਤੜਕੇ ਕਰ ਦਾਂਗੇ ਆਪਾਂ।
ਪਤਾ ਨਹੀਂ ਕੀ ਗੱਲ। ਹਾਂ, ਲੈ ਗਿਆ ਸੀ ਮਾਂਜਾ ਨਾ, ਲਾ ਕੇ ਨਹੀਂ ਲਿਆਇਆ, ਲਾ ਕੇ ਨਹੀਂ ਲਿਆਇਆ।
ਹੂੰ ਹੂੰ ਲੈ ਗਿਆ ਸੀਗਾ। ਸੱਚ ਹਾਂ ਭਾਈ।
ਸਵੇਰੇ ਮੈਨੂੰ ਔਖਾ ਹੋ ਜਾਊਗਾ। ਚੱਲ
ਚਬਾਊ
ਇਧਰੋਂ ਲੈ ਜਾਓ ਨਵਾਂ ਜੇ ਹੈਗਾ।
ਨਵਾਂ ਚੱਲਦਾ ਨਹੀਂ ਹੈਗਾ ਉੱਥੇ। ਹੂੰ
ਆਹੋ, ਸੁਬਾਹ ਆਊਗਾ ਭਾਈ, ਉਦੋਂ ਲਹਾ ਲਿਓ।
ਤੜਕੇ ਜੋ ਦੁੱਧ ਪਾਉਣ ਆਇਆ ਉਦੋਂ ਲਹਾ ਲਾਂਗੇ।
ਹੂੰ ਹਾਂ, ਸਵੇਰੇ ਲਹਾ ਲਾਂਗੇ।
ਫਿਰ ਉਦੋਂ ਪਹਿਲਾਂ ਤਾਂ ਤੁਸੀਂ ਸੰਭਰ ਦਿੰਦੇ ਹੋ ਜਦੋਂ ਨੂੰ ਆਊਗਾ।
ਚੱਲ ਫਿਰ ਹੁਣ ਦੇਖਾਂਗੇ, ਕੀ
ਅੱਜ ਸੁੱਕ ਪਕਾ ਕੇ ਸੰਭਲ ਲੂਗਾ।
ਚਲ ਹਾਂ ਪਰ।
ਪਤਾ ਹੁਣ ਅੱਜ ਸਾਢੇ ਬਾਰਾਂ ਵਜੇ ਗੋਹਾ ਸਿੱਟ ਕੇ ਆਏਗੇ, ਕੱਲ ਨੂੰ ਕਦੋਂ ਸਿੱਟ ਦਿਆਂਗੇ ਨਾ। ਹੁਣ ਸ਼ਾਮ ਨੂੰ ਮੈਂ ਸਿੱਟ ਕੇ ਨਹੀਂ ਇਹੀ ਗਈ ਛੱਡੇ ਹੀ ਹਾਰ ਕੇ, ਮੈਂ ਹੁਣ ਮੈਂ ਦੋ ਬੱਠਲਾਂ ਦੀ ਖਾਤਰ ਰੂੜੀ ਤੇ ਕਿੱਥੇ ਜਾਊਂਗੀ। ਬਾਹਲੀ ਜ਼ਿਆਦਾ ਤਿਲਕਣ ਹੋਈ ਪਈ, ਰੂੜੀ ਵਾਲਾ ਵੀ ਸਾਰਾ ਇੱਕ ਹੋਇਆ ਪਿਆ ਹੈਗਾ।
ਉਦੋਂ ਵੀ ਮੀਂਹ ਵਾਲਾ ਸੀ, ਮੀਂਹ ਉਦੋਂ ਵੀ ਸੀ।
ਹੂੰ ਮੈਨੂੰ ਇੱਕ ਦੋ ਜਣੇ ਨੇ ਟੋਕਿਆ ਵੀ ਜਦੋਂ ਮੈਂ ਸਿੱਟਦੀ ਸੀਗੀ, ਮੈਨੂੰ ਕਹਿੰਦੇ ਭਾਈ ਡਿੱਗੇਂਗੀ ਬੋਚ ਕੇ।
ਆ ਦੇਖੀ ਕੁੱਤੀ ਰੋਈ ਜਾਂਦੇ ਬੇੜਾ ਬੱਚਿਆ।
ਹੁਣ ਕਰਾਂਗੀ ਨਾ, ਨਾ ਤਾਂ ਵੀ ਗੋਬਰ ਗੈਸ ਵੀ ਨਹੀਂ ਜਾ ਸਕਦੇ ਹੈਗੇ, ਉੱਧਰ ਵੀ ਉੱਪਰ ਚੜ੍ਹਨਾ ਔਖਾ ਹੈਗਾ। ਤੇ ਫਿਰ ਹਾਰ ਕੇ ਗਲੀ ਬੰਨੀ ਆਏ, ਰੂੜੀ ਤੇ ਸਿੱਟਿਆ। ਸਾਰਾ ਦਿਨ ਅੱਜ ਤਾਂ ਨਵੀਂ ਦੇ ਡੈਡੀ ਨੂੰ ਫੋਨ ਕਰਦੇ ਆ, ਉਹਨੂੰ ਨਿੱਤ ਨਵੀਂ ਖਬਰ ਨਾ ਆਏ ਫੋਨ ਤੇ ਨਵੀਂ ਖਬਰ ਦੇ ਦੇਣੇ, ਨਵੀਂ ਖਬਰ ਦੇ ਦੇਣੇ। ਅੱਜ ਸ਼ਾ- ਸ਼ਾਮ ਜੇ ਨੂੰ ਕਹਿੰਦੇ ਕਹਿੰਦੇ ਐ ਕਰੋ ਇੱਧਰੋਂ ਬੀਬੀ ਨੂੰ ਚੜਾ ਦਿਓ, ਕਹਿੰਦੇ ਮੈਂ ਆਈ ਜਾਂਦਾ ਘਰੇ, ਕਹਿੰਦੇ ਇੰਨਾ ਔਖਾ ਹੋਇਆ ਪਿਆ ਹੈਗਾ। ਤੇ ਫਿਰ ਅਸੀਂ ਆਖਿਆ ਵੀ ਚੱਲ ਹੁਣ ਤਾਂ ਰਾਤ ਹੀ ਹੈਗੀ ਨਾ, ਕੱਲ ਤਾਂ ਆਈ ਜਾਊਂਗੀ, ਵੀ ਰਹਿਣ ਹੀ ਦਿਓ, ਦੇਖੀ ਜਾਊਗੀ ਹੁਣ। ਜਿੱਥੇ ਦੋ ਦਿਨ ਲੰਘ ਗਏ, ਤੀਜਾ ਦਿਨ ਵੀ ਲੰਘ ਜੂਗਾ ਨਾ।
ਫਿਰ ਉਹ ਵਿਚਾਰਾ ਕੀ ਕਰ ਲੂਗਾ ਫਿਰ ਹਨਾ।
ਔਖੇ ਸੌਖੇ ਫਿਰ ਹੋਰ ਹੁਣ ਉਹ ਕਿਹੜਾ ਵੀ ਸੌਖਾ ਹੈਗਾ, ਉਹ ਵੀ ਔਖਾ ਹੀ ਹੈਗਾ ਨਾ।
ਮੀਂਹ ਚ ਕੁਛ ਵੀ ਨਹੀਂ ਹੁੰਦਾ, ਬੈਠ ਆ ਕੇ ਉਹ ਐਸਾ ਕਰੀ ਜਾਂਦੇ।
ਉਹਨੂੰ ਵੀ ਔਖਾ ਹੀ ਹੈਗਾ। ਚਲੋ ਹੁਣ ਵੀ ਸਾਂਭ ਸੰਭਾਲ ਫਿਰ ਵੀ ਹੁੰਦੀ ਹੈਗੀ ਨਾ ਇਕੱਲੇ ਜਾਣੇ ਨੂੰ, ਇੱਧਰ ਉੱਧਰ ਹੋ ਜੇ ਨਹੀਂ। ਤੇ ਚਲੋ ਫਿਰ ਹੁਣ ਸਾਰਾ ਕੁਛ ਹੀ ਕਰਨਾ ਪੈਂਦਾ ਹੈਗਾ ਨਾ, ਘਰੇ ਵੀ ਔਖਾ ਸੀਗਾ, ਜੇ ਬੀਬੀ ਵਗ ਜੂ ਫਿਰ ਸਾਨੂੰ ਵੀ ਔਖਾ ਸੀਗਾ। ਤੇ ਕੱਲ ਨੂੰ ਫੇਰ ਜਾਣਾ ਪੈਂਦਾ, ਜੇ ਤਾਂ ਐ ਹੁੰਦਾ ਸੀਗਾ ਨਾ ਵੀ ਬੰਦਾ ਇਹਨੂੰ ਆ ਕੇ ਕੋਈ ਜਾਣ ਦੀ ਲੋੜ ਨਹੀਂ ਹੈਗੀ, ਕੱਲ ਨੂੰ ਫੇਰ ਜਾਂਦੇ, ਫਿਰ ਮੈਂ ਕੀ ਫਾਇਦਾ ਗਾ ਵੀ ਰਾਹਾਂ 'ਚ ਤੇਲ ਮਚਾਏ ਦਾ। ਤੇ ਚਲੋ ਜੀ, ਪ੍ਰਮਾਤਮਾ ਹੀ ਖੈਰ ਸੁੱਖ ਰੱਖੇ। ਹੁਣ ਮਿਲਦੇ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਨਾਲੇ ਮੀਂਹ ਦੱਸਿਓ ਸਾਰੀਆਂ ਭੈਣਾਂ ਕਿੰਨਾ ਕੁ ਪਾਣੀ ਹੈਗਾ। ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।